ਇਹ ਖਬਰ ਸੁਣਨ ਨੂੰ ਮਿਲਿਆ ਕਿ ਇੱਕ ਅਕਾਲੀ بڑے ਅਕਾਲੀ ਲੀਡਰ ਦਾ ਬੇਟਾ ਹਿਮਾਚਲ ਦੇ Shimla ਵਿਖੇ ਨਸ਼ੇ ਦੀ ਵੱਡੀ ਖਪਤ ਨਾਲ ਜ ਵੱਡੀ ਖੇਪ ਨਾਲ 2 ਗ੍ਰਾਮ ਨਸ਼ੇ ਦੀ ਖੇਪ ਨਾਲ ਜਿਹੜਾ ਫੜਿਆ ਗਿਆ ਔਰ ਪੰਜਾਬ ਦੇ ਵਿੱਚ ਨਸ਼ੇ ਦੀ ਜੜ ਲਾਉਣ ਵਾਲੇ ਇਹੀ ਲੋਕ ਨੇ ਅਕਾਲੀਆਂ ਕੰਨ 'ਚ ਇਹਨਾਂ ਨੇ ਪੰਜਾਬ ਦੇ ਵਿੱਚ ਨਸ਼ੇ ਦੀ ਜੜ ਲਾਈ ਆ ਸੋ ਇੱਕ ਪਾਸੇ ਇਹ ਤੁਰੇ ਫਿਰਦੇ ਨੇ ਕਿ ਪੰਜਾਬ ਬਚਾਓ ਯਾਤਰਾ ਲਈ ਫਿਰਦੇ ਨੇ ਹਾਕੀਕਤ ਦੇ ਵਿੱਚ ਪੰਜਾਬ ਨੂੰ ਜਿਹੜਾ ਨਸ਼ੇ ਤੇ ਲਾਉਣ ਵਾਲੇ ਇਹੀ ਅਕਾਲੀ ਨੇ ਇਹਨਾਂ ਨੂੰ ਅਗਰ ਅਸੀਂ ਪੰਜਾਬ ਨੂੰ ਬਚਾਉਣਾ ਅਸੀਂ ਰਲ ਮਿਲ ਕੇ ਪੰਜਾਬ ਨੂੰ ਇਹਨਾਂ ਤੋਂ ਹੀ ਬਚਾਉਣਾ ਜਿਨ੍ਹਾਂ ਨੇ ਪੰਜਾਬ ਦੀ ਨੌਜਵਾਨੀ ਜਿਹੜੀ ਖਤਮ ਕੀਤੀ ਆ ਔਰ ਮੈਂ ਖਮਾਤਰ ਸਰਕਾਰ ਨੂੰ ਵੀ ਕਹਿਣਾ ਚਾਹਣਾ ਕਿ ਇਹ ਜਿਹੜੇ ਅਕਾਲੀ ਲੀਡਰ ਦਾ ਮੁੰਡਾ ਜਿਹੜਾ ਨਸ਼ੇ ਦੀ ਵੱਡੀ ਖੇਪ ਨਾਲ ਫੜਿਆ ਗਿਆ ਇਤੇ ਕਾਨੂੰਨਾਂ ਨੂੰ ਬਣਦੀ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਨਸ਼ਾ ਲੋਕਾਂ ਚ ਵੰਡਣਾ ਤੇ ਨਸ਼ੇ ਦੀ ਤਸਕਰੀ ਕਰਨਾ ਕਿੱਡਾ ਜੁਰਮ ਆ ਸੋ ਆਓ ਸਾਰੇ ਰਲ ਕੇ ਆਪਣੀ ਨੌਜਵਾਨੀ ਨੂੰ ਆਪਣੇ ਪੰਜਾਬ ਨੂੰ ਇਹਨਾਂ ਠੱਗਾਂ ਮੁੰਟੇਰਿਆਂ ਤੋਂ ਇਹਨਾਂ ਨਸ਼ੇ ਤਸਕਰਾਂ ਤੋਂ ਬਚਾਈਏ ਈਡੀਐਸ ਖਬਰ ਸੁਣਨ ਨੂੰ ਮਿਲਿਆ ਕਿ ਇੱਕ ਅਕਾਲੀ بڑے ਅਕਾਲੀ ਲੀਡਰ ਦਾ ਬੇਟਾ ਹਿਮਾਚਲ ਦੇ Shimla ਵਿਖੇ ਨਸ਼ੇ ਦੀ ਵੱਡੀ ਖਪਤ ਨਾਲ ਜ ਵੱਡੀ ਖੇਪ ਨਾਲ 1 ਗ੍ਰਾਮ ਨਸ਼ੇ ਦੀ ਖੇਪ ਨਾਲ ਜਿਹੜਾ ਫੜਿਆ ਗਿਆ ਔਰ ਪੰਜਾਬ ਦੇ ਵਿੱਚ ਨਸ਼ੇ ਦੀ ਜੜ ਲਾਉਣ ਵਾਲੇ ਇਹੀ ਲੋਕ ਨੇ ਅਕਾਲੀਆਂ ਖੰਡ ਵਿੱਚ ਇਹਨਾਂ ਨੇ ਪੰਜਾਬ ਦੇ ਵਿੱਚ ਨਸ਼ੇ ਦੀ ਜੜ ਲਾਈ ਆ ਸੋ ਇੱਕ ਪਾਸੇ ਇਹ ਤੁਰੇ ਫਿਰਦੇ ਨੇ ਕਿ ਪੰਜਾਬ ਬਚਾਓ ਯਾਤਰਾ ਨਹੀਂ ਫਿਰਦੇ ਨੇ ਹਕੀਕਤ ਦੇ ਵਿੱਚ ਪੰਜਾਬ ਨੂੰ ਜਿਹੜਾ ਨਸ਼ੇ ਤੇ ਲਾਉਣ ਵਾਲੇ ਇਹੀ ਅਕਾਲੀ ਨੇ ਇਹਨਾਂ ਨੂੰ ਅਗਰ ਅਸੀਂ ਪੰਜਾਬ ਨੂੰ ਬਚਾਉਣਾ ਅਸੀਂ ਰਲ ਮਿਲ ਕੇ ਪੰਜਾਬ ਨੂੰ ਇਹਨਾਂ ਤੋਂ ਹੀ ਬਚਾਉਣਾ ਜਿਨ੍ਹਾਂ ਨੇ ਪੰਜਾਬ ਦੀ ਨੌਜਵਾਨੀ ਜਿਹੜੀ ਖਤਮ ਕੀਤੀ ਆ ਔਰ ਮੈਂ ਖਮਾ ਚ ਸਰਕਾਰ ਨੂੰ ਵੀ ਕਹਿਣਾ ਚਾਹਾਂ ਕਿ ਇਹ ਜਿਹੜੇ ਅਕਾਲੀ ਲੀਡਰ ਦਾ ਮੁੰਡਾ ਜਿਹੜਾ ਨਸ਼ੇ ਦੀ ਵੱਡੀ ਖੇਪ ਨਾਲ ਫੜਿਆ ਗਿਆ ਇਤੇ ਕਾਨੂੰਨਾਂ ਨੂੰ ਬਣਦੀ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਨਸ਼ਾ ਲੋਪਾਚਰ ਬੰਡਣਾ ਤੇ ਨਸ਼ੇ ਦੀ ਤਸਕਰੀ ਕਰਨਾ ਕਿੱਡਾ ਜੁਰਮ ਹੈ ਸੋ ਆਓ ਸਾਰੇ ਰਲ ਕੇ ਆਪਣੀ ਨੌਜਵਾਨੀ ਨੂੰ ਆਪਣੇ ਪੰਜਾਬ ਨੂੰ ਇਹਨਾਂ ਠੱਗਾਂ ਮੁੰਟੇਰਿਆਂ ਤੋਂ ਇਹਨਾਂ ਨਸ਼ੇ ਤਸਕਰਾਂ ਤੋਂ ਬਚਾਈਏ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ